Gurdwara Baba Jani Shah Ji ਦਾ ਇਹ ਅਸਥਾਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਸ੍ਰੀ ਹਰਗੋਬਿੰਦਪੁਰ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਹੀ ਸਥਿਤ ਹੈ। ਸੈਯਦ ਜਾਨੀ ਸ਼ਾਹ ਜੀ ਨੇ ਘਰ ਪਰਿਵਾਰ ਛੱਡ ਕੇ ਫਕੀਰੀ ਦਾ ਭੇਸ ਧਾਰਿਆ ਹੋਇਆ ਸੀ। ਆਪ ਜੀ ਸੈਯਦ ਪਰਿਵਾਰ ਤੋਂ ਸਨ ਤੇ ਪਰਮੇਸ਼ਰ ਦੀ ਭਾਲ ਵਿੱਚ ਸਨ। ਆਪ ਜੀ ਪਰਮਾਤਮਾ ਨੂੰ ਮਿਲਣ ਦਾ ਰਾਹ ਲੱਭ ਰਹੇ ਸਨ, ਜਿਸ ਕਰਕੇ ਦਿਨ ਰਾਤ ਭਟਕ ਰਹੇ ਸਨ। ਬਾਬਾ ਜਾਨੀ ਸ਼ਾਹ ਜੀ ਨੇ ਹਿੰਦੂਆਂ ਅਤੇ ਤੁਰਕਾਂ ਦੇ ਅਵਤਾਰਾਂ ਦੀ ਪੂਜਾ ਕੀਤੀ, ਪੰਜ ਨਮਾਜ਼ਾਂ ਵੀ ਪੜ੍ਹੀਆਂ, ਰੋਜ਼ੇ ਵੀ ਰੱਖੇ, ਪਰ ਕੁਝ ਨਾ ਮਿਲਿਆ। ਆਪ ਤਪ ਕਰਦੇ ਰਹੇ ਤੇ ਪਰਮਾਤਮਾ ਦੇ ਦਰਸ਼ਨਾਂ ਲਈ ਵਿਆਕੁਲ ਰਹੇ। ਫੇਰ ਕਿਸੇ ਪ੍ਰੇਮੀ ਨੇ ਆਪ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਮਹਿਮਾ ਦੱਸੀ ਤੇ ਗੁਰੂ ਘਰ ਦਾ ਜਸ ਸੁਣ ਕੇ ਆਪ ਜੀ ਬੜੇ ਹੀ ਪ੍ਰਸੰਨ ਹੋਏ ਅਤੇ ਯਤਨ ਕਰਕੇ ਖਵਾਜਾ ਰੋਸ਼ਨ ਜੀ ਨੂੰ ਮਿਲੇ। ਖਵਾਜਾ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਘੋੜੇ ਦੀ ਸੇਵਾ ਕਰਦੇ ਸਨ। ਬਾਬਾ ਜਾਨੀ ਸ਼ਾਹ ਜੀ ਨੇ ਖਵਾਜਾ ਜੀ ਨੂੰ ਜਦੋਂ ਆਪਣੀ ਹਾਲਤ ਦੱਸੀ ਤਾਂ ਖਵਾਜਾ ਜੀ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਮਹਿਮਾ ਕੀਤੀ ਤੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਗੁਰੂ ਪਾਤਸ਼ਾਹ ਜੀ ਦੇ ਦੁਆਰੇ ਬੈਠ ਕੇ ਗੁਰੂ ਜੀ ਦਾ ਧਿਆਨ ਧਰੋ। ਇਹ ਸੁਣ ਜਾਨੀ ਸ਼ਾਹ ਜੀ ਗੁਰੂ ਜੀ ਦੇ ਦੁਆਰੇ ਤੇ ਬੈਠ ਗਏ। ਭੁੱਖ ਪਿਆਸ, ਦਿਨ ਰਾਤ, ਧੁੱਪ ਛਾਂ ਸਰੀਰ ਤੇ ਚੱਲੀ। ਕੁਝ ਸਮੇਂ ਬਾਅਦ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਬਾਬਾ ਜਾਨੀ ਸ਼ਾਹ ਜੀ ਪਾਸ ਭੇਜਿਆ ਕਿ ਫਕੀਰ ਜੀ ਨੂੰ ਪੁੱਛੋ, ਧਨ, ਬਸਤਰ ਜਾਂ ਕੁਝ ਹੋਰ ਚਾਹੀਦਾ ਹੈ ਤਾਂ ਲੈ ਜਾਣ। ਪਰ ਬਾਬਾ ਜਾਨੀ ਸ਼ਾਹ ਜੀ ਨੇ ਦੁਨਿਆਵੀ ਚੀਜ਼ਾਂ ਨੂੰ ਤਿਆਗਦਿਆਂ ਹੋਇਆਂ ਬੇਨਤੀ ਕੀਤੀ ਕਿ ਜਾਨੀ ਕੋ ਜਾਨੀ ਸੇ ਮਿਲਾ ਦੋ, ਭਾਵ ਇਸ ਜਾਨੀ ਨੂੰ ਸਿਰਫ ਜਾਨੀ ਮੁਰਸ਼ਦ ਸੱਚੇ ਗੁਰੂ ਨਾਲ, ਸੱਚੇ ਪ੍ਰਭੂ ਨਾਲ ਮਿਲਾ ਦੋ। ਜਿਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬਾਬਾ ਜਾਨੀ ਸ਼ਾਹ ਜੀ ਨੂੰ ਪਰਖਣ ਵਾਸਤੇ ਇੱਕ ਉੱਚੀ ਕੰਧ ਕਰਵਾ ਦਿੱਤੀ, ਪਰ ਉਹ ਇੱਕੋ ਹੀ ਗੱਲ ਦੁਹਰਾਉਂਦੇ ਰਹਿੰਦੇ, ਜਾਨੀ ਕੋ ਜਾਨੀ ਸੇ ਮਿਲਾ ਦੋ। ਕੁਝ ਸਮਾਂ ਬੀਤ ਜਾਣ ਤੇ ਸਤਿਗੁਰਾਂ ਨੇ ਸਿੱਖਾਂ ਨੂੰ ਬਚਨ ਕੀਤਾ ਕਿ ਜੇ ਜਾਨੀ ਨੂੰ ਜਾਨੀ ਨਾਲ ਮਿਲਣ ਦੀ ਇੱਛਾ ਹੈ ਤਾਂ ਉਹਨੂੰ ਕਹੋ ਬਿਆਸ ਦਰਿਆ ਵਿੱਚ ਜਾ ਕੇ ਛਾਲ ਮਾਰ ਦੇਵੇ। ਸਿੱਖਾਂ ਨੇ ਜਦੋਂ ਜਾਨੀ ਸ਼ਾਹ ਜੀ ਨੂੰ ਜਾ ਕੇ ਗੁਰੂ ਪਾਤਸ਼ਾਹ ਜੀ ਦੇ ਇਹ ਬਚਨ ਸੁਣਾਏ ਤਾਂ ਸੁਣਦੇ ਹੀ ਜਾਨੀ ਸ਼ਾਹ ਜੀ ਛੇਤੀ ਨਾਲ ਦਰਿਆ ਵੱਲ ਨੂੰ ਭੱਜ ਪਏ।
ਇਹ ਵੇਖ ਸਤਿਗੁਰਾਂ ਨੇ ਭਾਈ ਬਿਧੀ ਚੰਦ ਜੀ ਨੂੰ ਜਾਨੀ ਸ਼ਾਹ ਜੀ ਦੇ ਪਿੱਛੇ ਭੇਜਿਆ ਤੇ ਉਹਨਾਂ ਨੂੰ ਵਾਪਸ ਬੁਲਾਇਆ। ਬਾਬਾ ਜਾਨੀ ਸ਼ਾਹ ਜੀ ਨੇ ਆ ਕੇ ਗੁਰੂ ਪਿਤਾ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਸਤਿਗੁਰਾਂ ਨੇ ਜਾਨੀ ਨੂੰ ਆਪਣੇ ਗਲ ਨਾਲ ਲਾ ਕੇ ਜਾਨੀ ਨਾਲ, ਭਾਵ ਪਰਮਾਤਮਾ ਨਾਲ ਮਿਲਾ ਦਿੱਤਾ ਤੇ ਉਹਨਾਂ ਨੂੰ ਵਰ ਬਖਸ਼ਿਆ ਕਿ ਜੋ ਵੀ ਤੁਹਾਡੇ ਦਰ ਤੇ ਸ਼ਰਧਾ ਨਾਲ ਆਵੇਗਾ, ਉਸ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।